ਹੋ ਗਿਆ ਮੈਂ ਘਰ ਬੈਠਣ ਦਾ ਮੇਰਾ ਰੀਜ਼ਨ ਇਹੀ ਹੈ ਕਿ ਮੈਂ ਆਪਣੇ ਸਲੂਨ ਦੀ ਓਪਨਿੰਗ ਕਰਨੀ ਹੈ, ਆਪਣਾ ਕੰਮ ਕਰਨਾ ਹੈ। ਸੋ ਸਭ
ਅੱਛਾ।
जब हम आएंगे गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਅਸੀਂ ਮਿਹਨਤਾਂ ਕਰੀਆਂ, ਮਿੰਨਤਾਂ ਨਹੀਂ ਕਰੀਆਂ, ਐਵੇਂ ਸਾਡੇ ਤੇ ਲੱਗਿਆ ਨਾ ਕਰੋ। ਜੇ ਸਾਹਮਣੇ ਆ ਕੇ ਬੋਲਣ ਦੀ ਔਕਾਤ ਨਹੀਂ, ਫਿਰ ਕਮੈਂਟਾਂ 'ਚ ਖਰ ਕੱਢਿਆ ਨਾ ਕਰੋ। ਕਿਉਂਕਿ ਖੁਦ ਦੀ ਪੀੜ੍ਹੀ ਥੱਲੇ ਵੀ ਝਾਤ ਮਾਰ ਲਓ, ਸਾਡੇ ਤੇ ਇੰਨਾ ਧਿਆਨ ਧਰਿਆ ਨਾ ਕਰੋ। ਹੇਟਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਰੀਸ ਕਰ ਲਓ, ਸੜਿਆ ਨਾ ਕਰੋ।
ਦੁਨੀਆ ਮੱਚਦੀ ਬਹੁਤ ਐ ਯਾਰਾਂ ਤੇ ਨੀ ਐਸ਼ ਦੇ ਸ਼ੌਂਕ ਰੱਖਿਆ ਜਾਨੇ।
ਤੁਸੀਂ ਬਹੁਤ ਰਾਇਲ ਲਾਈਫ ਜਿਉਈ ਜਾਂਦੇ ਹੋ ਨਾ, ਤਾਂ ਤੁਹਾਡੇ ਤੋਂ ਜੈਲਸ ਕਰਦੇ ਆ। ਵਾਹ ਜੀ ਵਾਹ, ਇਹੋ ਜਿਹੀਆਂ ਕਿਹੜੀਆਂ ਮਿਹਨਤਾਂ ਕਰ ਲਈਆਂ ਤੁਸੀਂ ਬਈ? ਤੁਸੀਂ ਜੀਭ ਨਾਲ ਸਾਈਕਲ ਦੀ ਚੈਨ ਚੜ੍ਹਾ ਦਿੰਦੇ ਹੋ ਕਿ ਸਿਰ 'ਤੇ ਬੱਠਲ ਰੱਖ ਕੇ ਤੀਜੀ ਮੰਜ਼ਿਲ 'ਤੇ ਚੜ੍ਹ ਜਾਂਦੇ ਹੋ? ਸਾਰਾ ਦਿਨ ਮੱਝਾਂ ਵਾਂਗੂ ਚਰੀ ਜਾਣਾ ਤੇ ਸਾਰਾ ਦਿਨ ਰੀਲਾਂ 'ਤੇ ਲੱਕ ਹਿਲਾਉਣਾ, ਇਹ ਕਿਹੜੀ ਮਿਹਨਤ ਹੈਗੀ? ਤੁਸੀਂ ਤਾਂ ਮਿਹਨਤ ਦੀ ਪਰਿਭਾਸ਼ਾ ਹੀ ਬਦਲਤੀ। ਲੈ ਦੱਸ, ਤੜਕੇ ਉੱਠ ਕੇ ਕੈਮਰਾ ਚੱਕ ਕੇ ਵਲੌਗ ਬਣਾਉਣ 'ਤੇ ਵੀ ਹੁਣ ਮਿਹਨਤ ਲੱਗਣ ਲੱਗ ਗਈ। ਜੇ ਤੁਸੀਂ ਇਹਨੂੰ ਮਿਹਨਤ ਕਹਿੰਦੇ ਹੋ ਤਾਂ ਫਿਰ ਜਿਹੜੇ ਬਾਰਾਂ ਬਾਰਾਂ ਘੰਟੇ ਸ਼ਿਫਟਾਂ ਲਾਉਂਦੇ ਆ, ਉਹਨਾਂ ਨੂੰ ਫਿਰ ਅਸੀਂ ਕੀ ਕਹਾਂਗੇ? ਫਿਰ ਇਹਦਾ ਮਤਲਬ ਤਾਂ ਵਿਹਲੇ ਹੀ ਖਾਂਦੇ ਆ। ਇਹੋ ਜਿਹਾ ਤੁਹਾਡੇ 'ਚ ਹੈ ਕੀ ਜਿਹੜਾ ਤੁਹਾਡੇ ਤੋਂ ਲੋਕ ਮੱਚਦੇ ਆ? ਮੈਨੂੰ ਤਾਂ ਤੁਹਾਡੇ 'ਚ ਉਹ ਗੱਲ ਹੀ ਨਹੀਂ ਦਿਸ ਰਹੀ ਹੈਗੀ। ਜਿਵੇਂ ਹੁਣ ਸੋਨੂ ਦੇ ਘਰ ਵਾਲੇ ਨੇ ਉਹ ਮੁੰਡੇ ਨੂੰ ਕੇਕ ਖਵਾਇਆ ਸੀ, ਕੀ ਗੱਲ ਹੁਣ ਅਸੀਂ ਵੀ ਉਵੇਂ ਕੇਕ ਖਵਾਇਆ ਕਰੀਏ? ਇਹ ਤਾਂ ਫਿਰ ਜੈਲਸੀ ਹੋ ਸਕਦੀ ਹੈ ਵੀ ਸਾਨੂੰ ਉਵੇਂ ਕੇਕ ਨਹੀਂ ਖਵਾਉਣਾ ਆਉਂਦਾ। ਇਹ ਤਾਂ ਗੱਲ ਮੰਨਣ ਵਾਲੀ ਆ। ਮੇਰੇ ਤੋਂ ਨਾ ਤੁਹਾਡੀ ਰੀਸ ਨਹੀਂ ਹੁੰਦੀ, ਮੈਨੂੰ ਇਸ ਗੱਲ ਦੀ ਬਹੁਤ ਜੈਲਸੀ ਹੁੰਦੀ ਆ, ਪਤਾ ਨਹੀਂ ਕਿਉਂ ਮੈਂ ਤੁਹਾਡੀ ਰੀਸ ਕਰ ਹੀ ਨਹੀਂ ਪਾ ਰਹੀ।
ਅੱਜ ਮੇਰੇ ਨਾਲ ਇੱਕ ਅਜੀਬ ਘਟਨਾ ਹੋਈ। ਮੈਂ ਸਵੇਰੇ ਸਵੇਰੇ ਸਵੇਰ ਛੇ ਵਾਲੀ ਬੱਸ ਫੜੀ ਸੀਗੀ। ਬੱਸ ਫੜੀ ਨਾ, ਮੈਨੂੰ ਕਦੇ ਵੀ ਉਲਟੀ ਨਹੀਂ ਹੁੰਦੀ ਗੀ। ਮੇਰਾ ਇਤਿਹਾਸ ਆ, ਮੈਨੂੰ ਅੱਜ ਤੱਕ ਇੰਨੀ ਉਮਰ 'ਚ ਸਿਰਫ ਇੱਕ ਵਾਰ ਉਲਟੀ ਆਈ ਹੋਈ ਹੈ, ਉਹ ਵੀ ਕੋਈ ਮੇਰੀ ਵਜ੍ਹਾ ਨਾਲ ਹੀ ਆਈ ਹੈ। ਮਤਲਬ ਐਵੇਂ ਦਾ ਕੁਛ ਮੈਂ ਖਾ ਲਿਆ ਸੀ ਜਿਹਦੇ ਨਾਲ ਗੈਸ ਬਣੇ, ਉਲਟੀ ਆ ਗਈ ਮੈਨੂੰ ਬੱਸ 'ਚ। ਅੱਜ ਦੁਬਾਰਾ ਫਿਰ ਉਹੀ
ਆਹ ਦੇਖ ਲਓ, ਇਤਿਹਾਸ ਦੀ ਤਾਂ ਐਂ ਗੱਲ ਕਰਦਾ ਜਿਵੇਂ ਟੀਪੂ ਸੁਲਤਾਨ ਦਾ ਸੈਨਾਪਤੀ ਰਿਹਾ ਹੁੰਦਾ। ਅੱਠ ਅੱਠ ਘੰਟੇ ਨਾ ਲਗਾਤਾਰ ਤਲਵਾਰ ਨਾਲ ਲੜਾਈ ਲੜ ਲੈਂਦਾ ਇਹ। ਇਤਿਹਾਸ ਦੀ ਤਾਂ ਐਂ ਗੱਲ ਕਰਦਾ ਜਿਵੇਂ ਦਾਦੇ ਪੜਦਾਦੇ ਜੰਗਾਂ ਜਿੱਤਦੇ ਰਹੇ ਹੁੰਦੇ ਆ।
ਕਾਰਨ ਬਣਿਆ, ਮੈਨੂੰ ਨਾ ਉਲਟੀ ਹੋਣ ਦੀ ਸ਼ਿਕਾਇਤ ਹੋ ਗਈ ਇੱਥੋਂ ਹੀ। ਤੇ ਮੈਂ ਨਾ ਸਵੇਰੇ ਇਹ ਦੋ ਕੇਲੇ ਤੇ ਦੁੱਧ ਤੱਤਾ ਕਰਕੇ ਦਿੱਤਾ ਸੀਗਾ, ਤੇ ਉਹ ਮੈਂ ਦੁੱਧ ਪੀ ਗਿਆ ਜਿਹੜਾ ਤੂੰ ਕਰਕੇ ਦਿੱਤਾ ਸੀ। ਤੇ ਮੈਂ ਇੱਥੇ ਜਦੋਂ ਪਹੁੰਚਿਆ, ਬੱਸ ਨਿਕਲੀ ਤਾਂ ਅੱਧੇ ਘੰਟੇ ਬਾਅਦ ਨਾ ਘਬਰਾਹਟ ਜਿਹੀ ਹੋਣ ਲੱਗ ਗਈ। ਉਸ ਮੈਂ ਨਾ ਤੇਰੇ ਪਰਫਿਊਮ ਲਾ ਗਿਆ।
ਕੱਲੇ ਕੱਲੇ ਖਾਂਦੇ ਤਾਂ ਘਬਰਾਹਟ ਨਹੀਂ ਹੋਣੀ ਸੀ।
ਹਾਂ, ਜਾਂ ਕੱਲਾ ਦੁੱਧ ਪੀਂਦਾ ਤੇ ਉਹਨਾਂ ਘਬਰਾਹਟ ਹੋਣ ਲੱਗ ਗਈ। ਮੈਂ ਮਸਾਂ ਹੀ ਮਸਾਂ ਹੀ ਸਰਸਾ ਲਿਆ, ਮੈਂ ਕਿਹਾ ਮਰਾਂਗੇ।
ਆਹ ਦੇਖ ਲਓ, ਸੁਣ ਲਓ ਲੌਜਿਕ ਉਹਦਾ, ਕਹੀਂ ਦੁੱਧ ਤੇ ਕੇਲੇ ਇਕੱਠੇ ਖਾ ਲਏ ਨਾ ਤਾਂ ਘਬਰਾਹਟ ਹੋ ਗਈ। ਕਮਲਿਆ, ਪ੍ਰੈਗਨੈਂਸੀ ਟੈਸਟ ਕਰਾ ਲਾ, ਤੂੰ ਤਾਂ ਐਵੇਂ ਹੀ ਡਰੀ ਜਾਂਦਾ, ਕੀ ਪਤਾ ਗੱਲ ਖੁਸ਼ੀ ਵਾਲੀ ਹੋਵੇ।
ਇਹ ਕਿਵੇਂ ਹੋ ਗਿਆ ਜੀ? ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਹੈ। Why you ask me please?
ਸ਼ੀਸ਼ਾ ਖੋਲ੍ਹਾਂ, ਅੰਦਰ ਆਵੇ ਠੰਡੀ ਹਵਾ, ਠੰਡੀ ਹਵਾ ਆਵੇ ਤੇ ਮਸਾਂ ਸਰਸਾ ਲਿਆ ਫਿਰ ਮੈਂ। ਤੇ ਮੈਂ ਸੋਚਿਆ ਅੱਜ ਉਲਟੀ ਆਊਗੀ, ਤੇ ਉਲਟੀ ਆਈ ਨਹੀਂ, ਬਚਾਅ ਰਹਿ ਗਿਆ। ਦਵਾ ਦਵ ਉਤਰ ਕੇ ਪਾਣੀ ਪੀਤਾ ਤੇ ਇੱਥੇ ਮੈਂ ਲਾਇਆ ਸੀ ਪਰਫਿਊਮ, ਇੱਥੇ ਤੇ ਇੱਥੇ ਉਹ ਪਰਫਿਊਮ ਹੀ ਚੜ੍ਹੀ ਜਾਵੇ, ਨਹੀਂ ਤਾਂ ਮੈਨੂੰ ਕਦੇ ਨਾ ਪਰਫਿਊਮ ਚੜ੍ਹਿਆ ਨਹੀਂਗਾ ਅੱਜ ਤੱਕ, ਪਰ ਅੱਜ ਪਰਫਿਊਮ ਚੜ੍ਹਿਆ।
ਨਿੰਬੂ ਵਗੈਰਾ ਖਾ ਲੈਣਾ ਸੀ ਨਿਚੋੜ ਕੇ।
ਅੱਜ ਤੋਂ ਬਾਅਦ ਮੈਂ ਪਰਫਿਊਮ ਨਹੀਂ ਲਾਉਂਦਾ, ਠੀਕ ਹੈ ਨਾ? ਊਂ ਹੀ ਲਾ ਲਿਆ, ਖਾਮ ਖਾਈ ਪਿਆ ਸੀ ਸਾਹਮਣੇ, ਪਿਚਕ ਪਿਚਕ ਦੋ ਤਿੰਨ ਮਾਰਤੀਆਂ।
ਵਿਲਡ ਸਟੋਨ ਦਾ ਪਾਊਡਰ ਲਾਵੇ, ਉਹਦੀ ਉਹ ਨਹੀਂ ਹੁੰਦੀ ਚੜਦਾ।
ਹਾਂ।
ਕਮਲਿਆ, ਤੂੰ ਪੱਕਾ ਕੋਬਰਾ ਪਰਫਿਊਮ ਲਾਇਆ ਹੋਊਗਾ ਜਿਹੜਾ ਤੈਨੂੰ ਉਲਟੀ ਦੀ ਸ਼ਿਕਾਇਤ ਹੋ ਗਈ। ਕਿਵੇਂ ਕਰੀ ਜਾਂਦਾ ਹਨਾ ਵੀ ਮੈਨੂੰ ਉਲਟੀ ਨਹੀਂ ਆਈ ਹੈਗੀ। ਵੀ ਕਮਲਿਆ, ਸੁੱਖ ਸੱਖ ਸੁੱਖ ਲੈ, ਕਿਤੇ ਅਗਲੀ ਵਾਰ ਵੀ ਤੇਰਾ ਸਫ਼ਰ ਖਾਲੀ ਲੰਘ ਜੇ।
ਅੱਜ ਆ ਸੰਗਤ ਆਪਣੇ ਘਰੇ, ਨੂਰ ਦੀ ਮਾਤਾ ਤੇ ਮੇਰੀ ਮਾਤਾ ਦੋਨੇ ਝਾੜੂ ਕੱਢਣ ਤੇ ਲੱਗ ਰਹੀਆਂ। ਦੋਨਾਂ ਦੇ ਹੱਥ 'ਚ ਝਾੜੂ ਲੈ ਰੱਖੇ, ਚਾਦਰਾਂ ਚੁਦਰਾਂ ਵਿਛਾਤੀਆਂ। ਭੰਗੀ ਦਾਸ ਆ ਗਿਆ, ਉਹ ਪ੍ਰੇਮੀ ਸੇਵਕ, ਭੰਗੀ ਦਾਸ ਫਿਰ ਭੁੱਲ ਜਾਂਦੇ ਆ, ਪ੍ਰੇਮੀ ਸੇਵਕ ਆ ਗਏ। ਤੇ ਸਾਢੇ ਛੇ ਤੋਂ ਸਾਢੇ ਸੱਤ ਦਾ ਨਾਮ ਚਰਚਾ ਦਾ ਟਾਈਮ।
ਮੈਨੂੰ ਨਾ ਐਂ ਦੱਸਿਓ, ਨੂਰ ਦੀ ਮੰਮੀ ਨੇ ਕਿਹਨੂੰ ਦੇਖ ਕੇ ਘੁੰਡ ਕੱਢਿਆ? ਕਿਹੜਾ ਇਹੋ ਜਿਹਾ ਬੰਦਾ ਜਿਹਨੇ ਨੂਰ ਦੀ ਮੰਮੀ ਨਹੀਂ ਦੇਖੀ ਹੈਗੀ? ਕਿੰਨੀ ਸੰਸਕਾਰੀ ਹੈ ਯਾਰ ਇਹ। ਇਹ ਨਾ ਆਪਦੀ ਨਹਾਉਂਦੀ ਦੀ ਵੀਡੀਓ ਬਣਾ ਕੇ ਦਿਖਾ ਸਕਦੀ ਆ, ਜਾਂ ਜਦੋਂ ਇਹਦਾ ਬੇਬੀ ਜਿਹੜਾ ਉਹ ਦੁੱਧ ਪੀਂਦਾ ਹੁੰਦਾ, ਉਹ ਵੀ ਇਹ ਦਿਖਾ ਸਕਦੀ ਹੈ ਰਿਕਾਰਡ ਕਰਕੇ, ਪਰ ਐ ਵੀ ਇਹ ਲਾਈਵ 'ਚ ਨਹੀਂ ਕਿਸੇ ਨੂੰ ਦਿਖਾਉਂਦੇ। ਇਹ ਤਾਂ ਬਾਹਲੀ ਸੰਸਕਾਰੀ ਹੈ ਵੀਰੇ, ਘਰੇ ਘੁੰਡ ਕੱਢ ਕੇ ਰਹਿੰਦੀ ਹੈ ਇਹ।
ਗॉड, ਇੰਨੀ ਬੈਡ ਕਰ ਲਿਆ।
ਮੈਨੂੰ ਯਾਰ ਇਹ ਨਹੀਂ ਗੱਲ ਇਹਦੀ ਸਮਝ ਆਉਂਦੀ, ਇਹ ਚੂੜਾ ਕਿਉਂ ਨਹੀਂ ਲਾਹੁੰਦੀ ਹੈਗੀ? ਕੱਲੀ ਇਹ ਨਹੀਂ, ਜਿੰਨੀਆਂ ਵੀ ਇਹ ਵੱਡੀਆਂ ਵੱਡੀਆਂ ਜਿਹੀਆਂ ਨਾ ਇਹ ਕਪਲ ਬਲੌਗਰਨੀਆਂ, ਇਹ ਸਾਰੀਆਂ ਚੂੜੇ ਪਾਈ ਫਿਰਦੀਆਂ। ਪਤਾ ਨਹੀਂ ਕੀ ਟ੍ਰੈਂਡ ਹੈ ਇਹ। ਉਧਰੋਂ ਕਮਲ ਪਟਿਆਲਾ ਨਹੀਂ ਲਾਹੁੰਦੀ ਹੈਗੀ।
ਹੈਲੋ YouTube family, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਮੈਂ ਵੀ ਵਧੀਆ। ਸੋ ਹਾਂਜੀ ਐਵਰੀਵਨ, ਸਭ ਤੋਂ ਪਹਿਲਾਂ ਤਾਂ ਬੈਕਗ੍ਰਾਉਂਡ ਨੂੰ ਪਲੀਜ਼ ਇਗਨੋਰ ਕਰੋ। ਮੈਂ ਆਪਣੀ ਰਸੋਈ ਦੇ ਵਿੱਚ ਥੋੜਾ ਜਿਹਾ ਸੈਟਅਪ ਕੀਤਾ ਫੋਨ ਦਾ, ਸੋ ਇਸ ਲਈ ਸੌਰੀ ਆ, ਬਟ ਬੈਕਗ੍ਰਾਉਂਡ ਪਲੀਜ਼ ਇਗਨੋਰ ਕਰੋ।
ਪਹਿਲਾਂ ਤਾਂ ਇਹ ਦੱਸ ਵੀ ਤੂੰ ਵਿਊ ਕਿਉਂ ਨਹੀਂ ਚੈੱਕ ਕਰਵਾਇਆ ਤੇ ਇੱਕ ਅੱਧਾ ਅਰਾਊਂਡ ਵੀ ਨਹੀਂ ਲਗਾਇਆ ਹੈਗਾ, ਤੇ ਅਰਾਊਂਡ ਕਿਉਂ ਨਹੀਂ ਲਾਏ ਭੈਣੇ ਤੂੰ? ਵਿਊ ਹੁਣ ਤੂੰ ਚੈੱਕ ਹੀ ਕਰਵਾਉਣੋਂ ਹਟ ਗਈ ਤੇ ਸਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਹਾਡੇ ਇੰਨੀ ਗਰਮੀ ਪੈਣ ਲੱਗ ਗਈ ਕਿ ਨਹੀਂ ਪੈਣ ਲੱਗੀ ਹਲੇ। ਕਹਿੰਦੀ ਪਿਛਲਾ ਬੈਕਗ੍ਰਾਉਂਡ ਇਗਨੋਰ ਕਰਿਓ। ਇਹੋ ਜਿਹਾ ਕੀ ਆ ਉਹ 'ਚ ਜਿਹੜਾ ਤੈਨੂੰ ਲੱਗ ਰਿਹਾ ਵੀ ਸਾਨੂੰ ਇਗਨੋਰ ਕਰਨਾ ਚਾਹੀਦਾ? ਦੱਸੇਂਗੀ ਮਾੜਾ ਜਿਹਾ? ਨਾਰਮਲ ਕਿਚਨ ਹੈ, ਆਮ ਲੋਕਾਂ ਦੇ ਘਰਾਂ 'ਚ ਇਹੀ ਕਿਚਨ ਹੁੰਦੀ ਹੈਗੀ। ਇਹ 'ਚ ਇਗਨੋਰ ਕਰਨ ਵਾਲੀ ਕਿਹੜੀ ਗੱਲ ਹੈ ਸੁੱਡਲੇ? ਲੋਕ ਨਾ ਅਸਲ 'ਚ ਤੈਨੂੰ ਇਗਨੋਰ ਕਰਨਾ ਚਾਹੁੰਦੇ ਆ, ਪਰ ਤੂੰ ਟਾਲ ਹੀ ਨਹੀਂ ਰਹੀ ਹੈਗੀ। ਪਰ ਤੂੰ ਕਿਸੇ ਲੋਟ ਵੀ ਇਗਨੋਰ ਨਹੀਂ ਹੋ ਰਹੀ। ਆ ਜਾਨੀ ਹੈ ਡੇਲੀ ਮੂੰਹ ਚੱਕ ਕੇ। ਅੱਗੇ ਕਹਿੰਦੀ ਵਿਊ ਚੈੱਕ ਕਰੋ, ਅੱਜ ਕਹਿੰਦੀ ਵਿਊ ਇਗਨੋਰ ਕਰੋ।
ਸੋ ਰਸੋਈ ਦੇ ਵਿੱਚ ਕੀ ਮਜਬੂਰੀ ਸੀ, ਮੈਨੂੰ ਵੀਡੀਓ ਸਟਾਰਟ ਕਰਨੀ ਪਈ। ਬਾਹਰ ਬਹੁਤ ਜ਼ਿਆਦਾ ਡਸਟ ਆ ਰਹੀ ਹੈ, ਇਸ ਕਰਕੇ ਗੇਟ ਬੰਦ ਕੀਤੇ ਹੋਏ ਨੇ। ਹੁਣ ਤਾਂ ਖੁੱਲ ਗਿਆ, ਬਟ ਉੱਥੇ ਮੇਰਾ ਕੋਈ ਸੈਟਅਪ ਨਹੀਂ ਆ ਰਿਹਾ। ਇੱਥੇ ਵਧੀਆ ਮੈਂ ਆਪਣਾ ਸੈਟਅਪ ਕੀਤਾ, ਤਾਂ ਪਲੀਜ਼ ਇਗਨੋਰ ਕਰੋ। ਸੋ ਹਾਂਜੀ।
ਰੂਮ ਵੀ ਹੁੰਦੇ ਆ ਭੈਣੇ, ਉਹਨਾਂ ਦੇ ਵੀ ਗੇਟ ਹੁੰਦੇ ਆ, ਉਹ ਬੰਦ ਕਰ ਲਾ। ਕਿ ਤੂੰ ਡੰਗਰ ਐ ਵੀ ਅੱਜ ਸਿੱਧੀ ਕਰਤਾ? ਇੱਕ ਨਾ ਆਹ ਤੂੰ ਓਵਰ ਐਕਟਿੰਗ ਜਿਹੀ ਵਾਲੀ ਹਾਸੀ ਨਾ ਹੱਸਿਆ ਕਰ ਸੱਚੀ। ਤੇਰਾ ਮੂੰਹ ਦੇਖ ਦੇਖ ਕੇ ਤਾਂ ਉਹੀ ਖਿੱਚ ਚੜ੍ਹਦੀ ਰਹਿੰਦੀ ਹੈ ਤੇਰੇ ਤੇ, ਉੱਤੋਂ ਜਿਹੜਾ ਤੂੰ ਬਨੌਟੀ ਜਿਹਾ ਹੱਸਦੀ ਆ, ਸੱਚੀ ਫੇਰ ਤਾਂ ਕੱਖ ਹੀ ਨਹੀਂ ਰਹਿੰਦਾ ਪੱਲੇ ਸਾਡੇ, ਬਾਹਲੀ ਖਿੱਚ ਚੜ੍ਹਦੀ ਹੈ ਤੇਰੇ ਤੇ।
ਐਵਰੀਵਨ, ਅੱਜ ਦੀ ਵੀਡੀਓ ਵਿੱਚ ਮੇਰਾ ਮੈਸੇਜ ਹੈ ਛੋਟਾ ਜਿਹਾ ਇੱਕ। ਸੋ ਬਹੁਤ ਸਾਰੇ ਕੁਐਸਚਨ ਸੀ ਜਿਨ੍ਹਾਂ ਦਾ ਮੈਂ ਰਿਪਲਾਈ ਕਰਨਾ ਆ। ਸੋ ਹਾਂਜੀ, ਸਭ ਤੋਂ ਪਹਿਲਾਂ ਤਾਂ thanks you so ਮੱਚ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਐਨੀ ਸਪੋਰਟ ਕੀਤੀ ਮੇਰੀ, ਐਂਡ ਜਿਨ੍ਹਾਂ ਨੂੰ ਮੇਰਾ ਕੰਮ ਵਧੀਆ ਲੱਗਾ, ਠੀਕ ਆ। ਸੋ ਕੁਐਸਚਨਸ ਵਿੱਚ ਵੀ ਬਹੁਤ ਸੋਹਣੇ ਸੋਹਣੇ ਆਪਣਾ ਮੈਸੇਜ ਕਰਦੇ ਆ, ਚਾਹੇ ਵਲੌਗਸ ਵਿੱਚ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ,
ਆਹ ਤੈਨੂੰ ਕੁਐਸਚਨ ਵਿੱਚ ਕਿਹੜੇ ਕਮੈਂਟ ਕਰਨ ਲੱਗੇ? ਇਹ ਤਾਂ ਨਵਾਂ ਹੀ ਸੁਣਿਆ ਅਸੀਂ। ਬਲੌਗਸ ਵਾਲੇ ਤੂੰ ਮੈਸੇਜ ਡਿਲੀਟ ਹੀ ਕਰ ਦੇਣੀ ਆ, ਉਹ ਤੂੰ ਸਾਨੂੰ ਪੜ੍ਹਨ ਹੀ ਨਹੀਂ ਦਿੰਦੀ। ਉਹ ਵੱਖਰੀ ਗੱਲ ਹੈ ਵੀ ਅਸੀਂ ਸਕਰੀਨਸ਼ਾਟ ਲੈ ਲੈਣੇ ਹੁੰਦੇ ਆ। ਜਿਹੜੇ ਤੈਨੂੰ ਬਲੌਗਸ ਵਿੱਚ ਕਮੈਂਟ ਆਉਂਦੇ ਆ, ਉਹਨਾਂ ਤੇ ਮਾੜਾ ਜਿਹਾ ਅਸਰ ਕਰ ਲਾ। ਉਹ ਤੈਨੂੰ ਹਰਮਨ ਕਿਤੇ ਦਾ ਮਿੰਨਤਾਂ ਕਰੀ ਜਾਂਦਾ, ਭਾਈ ਮੈਨੂੰ ਅਨਬਲੌਕ ਕਰਕੇ ਮੇਰੇ ਨਾਲ ਗੱਲ ਕਰ ਲੈ, ਤੂੰ ਗੱਲ ਕਿਉਂ ਨਹੀਂ ਕਰਦੀ ਡੰਗਰੇ?
ਉਹਨਾਂ ਨੂੰ ਲਵ you so ਮੱਚ ਮੇਰੇ ਵੱਲੋਂ। ਐਂਡ ਅੱਜ ਦਾ ਮੇਰਾ ਛੋਟਾ ਜਿਹਾ ਵਲੌਗ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਮੇਰਾ ਪਰਸਨਲ ਅਕਾਊਂਟ ਹੈ, ਇੰਸਟਾਗ੍ਰਾਮ ਦਾ, ਜਿਹਦੇ ਤੇ ਓਨਲੀ ਮੇਰੀ ਐਕਟਿੰਗ ਵੀਡੀਓਜ਼ ਵੀਡੀਓਜ਼ ਹੁੰਦੀਆਂ ਨੇ, ਹਨਾ। ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਕਈਆਂ ਨੂੰ ਬਹੁਤ ਜ਼ਿਆਦਾ ਪਸੰਦ ਨੇ, ਹਨਾ। ਕਈਆਂ ਨੂੰ ਨਹੀਂ ਕਹਿ ਸਕਦੀ, ਸਭ ਨੂੰ ਪਸੰਦ ਨੇ, ਹਨਾ।
ਇੱਕ ਤਾਂ ਜਦੋਂ ਤੂੰ ਲਵ you ਕਹਿਨੀ ਆ ਨਾ, ਕਾਲਜ 'ਚ ਚੀਸ ਹੀ ਨਿਕਲ ਜਾਂਦੀ ਹੈ ਸੱਚੀ ਉਦੋਂ। ਐਕਟਿੰਗ ਕਿਹੜੀ ਕਰਦੀ ਐ? ਐਕਟਿੰਗ ਦਾ ਤਾਂ ਰੌਲਾ, ਜਿਹਦੇ ਕਰਕੇ ਤੂੰ ਭੈੜੀ ਲੱਗਦੀ ਐ ਸਾਰਿਆਂ ਨੂੰ, ਜਿਹੜੀ ਤੂੰ ਓਵਰ ਐਕਟਿੰਗ ਕਰਦੀ ਆ। ਪਤਾ ਨਹੀਂ ਕਿਹੜੇ ਲੋਕ ਐ ਜਿਹੜੇ ਤੇਰੀ ਓਵਰ ਐਕਟਿੰਗ ਨੂੰ ਵੀ ਐਕਟਿੰਗ ਕਹੀ ਜਾਂਦੇ ਆ। ਕਮਲੀਏ, ਤੈਨੂੰ ਫੂਕ ਛਕਾ ਛਕਾ ਕੇ ਨਾ ਤੇਰਾ ਜਲੂਸ ਕਢਾਉਂਦੇ ਆ ਉਹ, ਸਮਝਦੀ ਨਹੀਂ ਹੈਗੀ ਤੂੰ। ਰੋਸਟਰਾਂ ਦੀ ਗੱਲ ਮੰਨ ਲੈ। ਐਕਟਿੰਗ ਨੂੰ ਤਾਂ ਪੂਨੇ ਫਿਲਮ ਸਕੂਲ ਤੋਂ ਪੜ੍ਹੀ ਆ ਨਾ ਤੂੰ।
ਇਹੀ ਸੀ ਉਹ ਅਕਾਊਂਟ ਬਣਾਉਣ ਦਾ। Then ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਕਈ ਵੀਡੀਓ ਮੈਂ ਆਪਣਾ ਨਹੀਂ ਸ਼ੇਅਰ ਕਰ ਪਾਉਂਦੀ ਆਪਣੇ ਪਰਸਨਲ ਜਿਹੜਾ ਮੇਰਾ ਵੱਡਾ ਅਕਾਊਂਟ ਹੈ, ਹਨਾ, ਮੈਂ ਰੀਅਲ ਮਹਿਕਪ੍ਰੀਤ ਕੌਰ ਚਾਲੀ ਛੱਤੀ ਇੰਸਟਾਗ੍ਰਾਮ ਦਾ। ਸੋ ਅਗਰ ਤਾਂ ਤੁਹਾਨੂੰ ਮੇਰੇ ਵਰਕ ਦੇ ਰਿਲੇਟਡ ਦੂਸਰੇ ਅਕਾਊਂਟ ਤੇ ਵੀਡੀਓ ਮਿਲੇਗੀ ਦੇਖਣ ਨੂੰ, ਚਾਹੇ ਕੋਈ ਫੋਟੋ ਚਾਹੇ ਵੀਡੀਓ ਮਿਲੂਗੀ। ਸੋ ਇਹੀ ਰੀਜ਼ਨ ਸੀ ਬਸ, ਮੈਂ ਆਪਣੇ ਵਰਕ ਦੇ ਰਿਲੇਟਡ ਵੀਡੀਓਜ਼ ਪਾਉਣੀਆਂ ਸੀ, ਤਾਂ ਮੈਂ ਆਪਣਾ ਦੂਸਰਾ ਅਕਾਊਂਟ ਨੂੰ ਮਤਲਬ ਕਿ ਜ਼ਿਆਦਾ ਯੂਜ਼ ਕੀਤਾ। ਮੈਂ ਇਹ ਨਹੀਂ ਕਹਿੰਦੀ ਕਿ ਉਹਨੂੰ ਮੈਂ
ਇੱਥੇ ਨਾ ਅੱਧਾ ਘੰਟਾ ਹੋ ਗਿਆ ਪ੍ਰੇਮਾਨੰਦ ਮਹਾਰਾਜ ਬਣੀ ਬੈਠੀ ਹੈਗੀ। ਅੱਧਾ ਘੰਟਾ ਹੋ ਗਿਆ ਤੇਰੀ ਭਕਾਈ ਸੁਣੀ ਜਾਂਦੇ ਤੇ ਮੈਨੂੰ ਇੱਕ ਵੀ ਗੱਲ ਸਮਝ ਨਹੀਂ ਆਈ ਹੈਗੀ ਤੇਰੀ। ਪਤਾ ਨਹੀਂ ਯਾਰ, ਸੀਰੀਅਸਲੀ ਤੂੰ ਵੀ ਨਹੀਂ ਆਪਦੀਆਂ ਵੀਡੀਓ ਦੇਖਦੀ ਹੈਗੀ ਬਣਾ ਕੇ ਇੱਕ ਵਾਰੀ, ਜਿਹਦੇ ਵਿੱਚ ਤੂੰ ਸੱਚੀ ਕੁਛ ਕੀਤਾ ਹੁੰਦਾ ਨਾ, ਤੇਰੀ ਵੀਡੀਓ ਤਾਂ ਉਹ ਨਹੀਂ ਦੇਖਣ ਨੂੰ ਜੀ ਕਰਦਾ ਹੈਗਾ। ਤੇ ਜਿਹੜੇ ਹਿਸਾਬ ਨਾਲ ਇੱਥੇ ਲੈ ਬੈਠ ਕੇ ਗਿਆਨ ਵੰਡੀ ਜਾਂਦੀ ਆ, ਤੈਨੂੰ ਕੀ ਲੱਗਦਾ ਵੀ ਇੱਕ ਰਾਤ ਰਾਤ ਮਿਲੀਅਨ ਵਿਊ ਹੋ ਜਾਣਗੇ ਇਹਦੇ 'ਚ? ਕਮਲੀਏ, ਨਾ ਟਾਈਮ ਚੱਕਿਆ ਕਰ ਲੋਕਾਂ ਦਾ।
ਛੱਡਤਾ ਆਪਣਾ, ਮਤਲਬ ਕਿ ਦੋਨੋਂ ਯੂਜ਼ ਕਰ ਰਹੀ ਹਾਂ, ਬਟ ਮੇਨ ਜਿਹੜਾ ਮੇਰਾ ਵਰਕ ਦੇ ਰਿਲੇਟਡ ਹੁਣ ਬਣ ਰਿਹਾ, ਠੀਕ ਆ। ਤਾਂ ਉਦਾਂ ਹੀ ਸੇਮ ਅੱਜ ਮੈਨੂੰ ਘੱਟੋ ਘੱਟ ਤਿੰਨ ਚਾਰ ਦਿਨ ਹੋ ਗਏ ਮੈਂ ਘਰ ਬੈਠਣ ਦਾ। ਮੇਰਾ ਰੀਜ਼ਨ ਇਹੀ ਹੈ ਕਿ ਮੈਂ ਆਪਣੇ ਸਲੂਨ ਦੀ ਓਪਨਿੰਗ ਕਰਨੀ ਹੈ, ਆਪਣਾ ਕੰਮ ਕਰਨਾ ਹੈ। ਸੋ ਸਭ ਤੋਂ ਪਹਿਲਾਂ ਤਾਂ
ਅਸੀਂ ਤਾਂ ਇਹ ਸੁਣਿਆ ਵੀ ਤੂੰ ਉੱਥੇ ਨੱਚਦੀ ਰਹਿੰਦੀ ਸੀ ਸਾਰਾ ਦਿਨ ਸਲੂਨ 'ਚ ਤੇ ਵੀਡੀਓ ਬਣਾਉਂਦੀ ਸੀ। ਅਗਲੇ ਦੀ ਪ੍ਰਾਈਵੇਸੀ ਵੀ ਹੁੰਦੀ ਹੈਗੀ, ਉਹਨੂੰ ਤੂੰ ਖਰਾਬ ਕਰਦੀ ਸੀਗੀ। ਸਾ ਅਸੀਂ ਤਾਂ ਸੁਣਿਆ ਵੀ ਤੈਨੂੰ ਭਜਾਤਾ ਉਹਨਾਂ ਨੇ। ਤੂੰ ਕਹਿੰਦੇ ਮੈਂ ਰਿਟਾਇਰਮੈਂਟ ਵੀ ਲੈ ਲਈ ਕੰਮ ਤੋਂ। ਸੱਚੀ ਗੱਲ ਦੱਸਿਆ ਕਰ, ਐਵੇਂ ਨਾ ਕਹਾਣੀਆਂ ਨਾ ਬਣਾਇਆ ਕਰ।
ਹਾਂ ਘੱਟੋ ਘੱਟ ਅੱਜ ਹੋ ਗਏ ਨੇ, ਮੈਨੂੰ ਕੁਐਸਚਨ ਵਿੱਚ ਬਹੁਤ ਮੈਸੇਜ ਆ ਰਿਹਾ, ਤੁਸੀਂ ਦੂਸਰਾ ਚੈਨਲ ਕਿਉਂ ਬਣਾਇਆ, ਚਾਹੇ ਕੁੜੀਆਂ ਦੇ ਮੈਸੇਜ ਆ ਰਿਹਾ, ਹਨਾ। ਸੋ ਮੈਂ ਉਹ ਵੀ ਦੱਸ ਦੇਣਾ ਚਾਹੁੰਦੀ
ਇੱਕ ਤਾਂ ਭੈਣੇ ਤੇਰੀ ਇੰਗਲਿਸ਼ ਦੇ ਵਾਰੇ ਵਾਰੇ ਜਾਈਏ, ਕਿਹੜੀਆਂ ਭੈਣਾਂ ਨੇ ਉਹ ਜਿਹੜੀਆਂ ਤੈਨੂੰ ਕੁਐਸਚਨ 'ਚ ਮੈਸੇਜ ਕਰੀ ਜਾਂਦੀਆਂ ਨੇ? ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਹਟਾ ਦੇ ਤੈਨੂੰ ਮੈਸੇਜ ਕਰਨੋਂ, ਕਿਤੇ ਇਹ ਨਾ ਹੋਵੇ ਉਹਨਾਂ ਨੂੰ ਮੁਕਤ ਮਨੁੱਖਤਾ ਦੀ ਸੇਵਾ ਵਾਲੇ ਚੱਕ ਕੇ ਲੈ ਜਾਣ।
ਬਹੁਤ ਲੱਗ ਰਹੀ ਹੈ। ਸੋ ਜਿਹੜੇ ਕਹਿੰਦੇ ਆ ਨਾ ਕਿ ਕਿ ਵੀਡੀਓ ਬਣਾਉਣੀਆਂ ਸੌਖੀਆਂ ਸੌਖੀਆਂ ਨਹੀਂ ਹੁੰਦੀਆਂ, ਬਹੁਤ ਔਖਾ ਹੁੰਦਾ ਸਾਡਾ ਕੰਮ ਆ। ਹੁਣ ਫਿਰ ਸਾਨੂੰ ਇਹ ਵੀ ਕਹਿਣਾ ਪੈਣਾ ਹੀ ਹੈ, ਚਾਹੇ ਗਰਮੀ ਹੋਵੇ ਚਾਹੇ। ਮੈਂ ਤਾਂ ਮਿਹਨਤ ਬਹੁਤ ਸਟਰਗਲ ਕੀਤਾ ਯਾਰ, ਸੌਂਹ ਲੱਗੇ ਰਿਐਲਿਟੀ ਆ ਕਿ ਦੁਪਹਿਰ ਦਾ ਟਾਈਮ ਹੁੰਦਾ ਸੀ, ਚਲੋ
ਸਹੀ ਗੱਲ ਆ ਯਾਰ, ਸਟਰਗਲ ਦੀ ਤਾਂ ਤੇਰੀ ਮੰਨਣ ਵਾਲੀ ਹੈ ਗੱਲ। ਐਡੀ ਛੋਟੀ ਉਮਰ 'ਚ ਭੱਜਣਾ, ਘਰੋਂ ਵਿਆਹ ਕਰਾਉਣਾ, ਫਿਰ ਵਾਪਿਸ ਆਉਣਾ, ਯਾਰ ਐਦੋਂ ਉੱਤੇ ਸਟਰਗਲ ਕੀ ਹੋ ਸਕਦੀ ਆ? ਜਿਹੜੀ ਸਟਰਗਲ ਤੂੰ ਛੋਟੀ ਜਿਹੀ ਉਮਰ 'ਚ ਕਰ ਲਈ ਨਾ, ਇਹ ਸਟਰਗਲ ਤਾਂ ਨਾਰਮਲ ਬੰਦਾ ਨਾ ਤੀਹ ਪੈਂਤੀ ਸਾਲ ਤੱਕ ਕਰਦਾ, ਕਿਉਂਕਿ ਪਹਿਲਾਂ ਉਹ ਪੜ੍ਹਦਾ ਫਿਰ ਵਿਆਹ ਕਰਾਉਂਦਾ। ਉਹ ਤੂੰ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਚੱਕ ਤੇ ਫੱਟੇ। ਸੈਲੂਟ ਆ ਯਾਰ ਤੇਰੀ ਸਟਰਗਲ 'ਤੇ ਤਾਂ ਸੱਚੀ।
ਇਹ ਗੱਲਾਂ ਆਪਾਂ ਬਾਅਦ ਚ ਕਰਾਂਗੇ। ਸੋ ਰੀਜ਼ਨ ਬਸ ਇਹੀ ਸੀਗਾ ਕਿ ਆਪਣੇ ਵਰਕ ਦੇ ਰਿਲੇਟਡ ਮੈਂ ਆਪਣਾ ਅਕਾਊਂਟ ਬਣਾਉਣਾ ਸੀ, ਚਾਹੇ ਮੇਰੇ ਦੋਨੋਂ ਅਕਾਊਂਟ ਚੱਲ ਰਹੇ ਨੇ। ਸੋ ਆਪਣੇ ਵਰਕ ਦੇ ਰਿਲੇਟਡ ਵਾਲਾ ਜਿਹੜਾ ਅਕਾਊਂਟ ਹੈ ਉਹਨੂੰ ਮੈਂ ਫੋਲੋ ਕੀਤਾ ਹੋਇਆ, ਉਹ ਮੇਰਾ ਹੀ ਅਕਾਊਂਟ ਹੈ, ਓਕੇ। ਅਦਰਵਾਈਜ਼ ਮੈਂ ਕਿਸੇ ਨੂੰ ਫੋਲੋ ਨਹੀਂ ਕੀਤਾ ਹੋਇਆਗਾ।
ਨਹੀਂ, ਐਨੀਆਂ ਆਹ ਅਕਾਊਂਟਸ ਬਾਰੇ ਜਿਹੜੀਆਂ ਤੂੰ ਕਹਾਣੀਆਂ ਸੁਣਾਈਆਂ ਨੇ, ਇਹ ਸੁਣਾਉਣ ਦੀ ਕੀ ਲੋੜ ਸੀ? ਨਾਰਮਲੀ ਕਿਸੇ ਵੀਡੀਓ 'ਚ ਬੋਲ ਦਿੰਦੀ ਵੀ ਮੈਂ ਇੱਕ ਨਵਾਂ ਅਕਾਊਂਟ ਬਣਾਇਆ ਤੇ ਉਹਨੂੰ ਤੁਸੀਂ ਫੋਲੋ ਕਰ ਲਓ। ਆ ਜਿਹੜੇ ਤੇਰੇ ਅਕਾਊਂਟ 'ਚ ਹੈਗਾ, ਇਹ ਤੂੰ ਕਿਉਂ ਬਣਾਇਆ ਗਾ? ਇੱਥੇ ਐਵੇਂ ਟਾਈਮ ਚੱਕੀ ਜਾਂਦੀ ਆ। ਇੱਕ ਅਕਾਊਂਟ 'ਚ ਪਿੱਛੇ ਤੂੰ ਦਸ ਮਿੰਟ ਦੀ ਵੀਡੀਓ ਬਣਾਤੀ। ਕਿੱਡਾ ਮਗਜ ਖਾਧਾ ਤੂੰ ਲੋਕਾਂ ਦਾ। ਘੁੰਮ ਫਿਰ ਕੇ ਗੱਲ ਇਹੀ ਹੈ ਵੀ ਤੂੰ ਇੱਕ ਨਵਾਂ ਅਕਾਊਂਟ ਬਣਾਇਆ ਗਾ ਤੇ ਉਹ ਫੋਲੋ ਕਰਨ ਨੂੰ ਕਹੀ ਜਾਂਦੀ, ਤੇ ਉੱਤੇ ਡੰਗਰੇ ਅੱਜ ਤੇਰੇ ਕੋਲ ਕੋਈ ਹੋਰ ਕੰਮ ਹੈ ਨਹੀਂ ਸੀ, ਤਾਂ ਕਰਕੇ ਤੂੰ ਲੋਕਾਂ ਦਾ ਟਾਈਮ ਚੱਕਿਆ। ਤੂੰ ਜਮਾਂ ਸੱਚੀ ਸੁੱਡਲ ਦੀ ਸੁੱਡਲ ਹੀ ਰਹੇਂਗੀ।
ਪੁੱਛ ਰਹੀ ਹਾਂ, ਉਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਮੈਸੇਜ ਆ ਰਹੇ ਆ। ਕੁੜੀਆਂ ਕਹਿ ਰਹੀਆਂ ਹੇਅਰ do ਦੇ ਰਿਲੇਟਡ, ਚਾਹੇ ਫੁੱਲੀ ਵੀਡੀਓ ਲੈ ਕੇ ਆਓ, ਚਾਹੇ ਤੁਸੀਂ ਹੇਅਰ ਬਨ ਕਿਵੇਂ ਕਰਦੇ ਹੋ, ਹੇਅਰ ਸਟਾਈਲ ਕਿੱਦਾਂ ਕਰਦੇ ਹੋ, ਸਾਨੂੰ ਵੀ ਸਿਖਾਓ। ਤਾਂ ਉਹਦਾ ਮੇਰਾ ਸੋ ਮੈਂ ਇੱਕ ਪ੍ਰੋਮਿਸ ਕੀਤਾ ਕੁਐਸਚਨਸ ਵਿੱਚ, ਪਰ ਰਾਤ ਹਾਂ ਮੈਂ ਇਹ ਮੈਂ ਪ੍ਰੋਮਿਸ ਕੀਤਾ ਹੈ ਕਿ ਤੁਸੀਂ ਮੇਰਾ
ਅੱਛਾ, ਹੁਣ ਸਮਝ ਲੱਗੀ ਆ, ਤਾਂ ਹੀ ਤੁਹਾਡੇ ਫਿਰੋਜ਼ਪੁਰ ਬੰਨੀ ਨਾ ਇੰਟਰਨੈਟ ਦੀ ਬਹੁਤ ਦਿੱਕਤ ਆਉਂਦੀ ਆ। ਐਨੇ ਤੂੰ ਕੁਐਸਚਨਸ ਪੁੱਛਦੀ ਆ, ਐਨੇ ਤੈਨੂੰ ਮੈਸੇਜ ਆਉਂਦੇ ਕੁਐਸਚਨ ਵਿੱਚ, ਇੱਕ ਤੂੰ ਨਵਾਂ ਅਕਾਊਂਟ ਬਣਾ ਲਿਆ, ਸਾਰਾ ਇੰਟਰਨੈਟ ਤਾਂ ਇੱਧਰ ਯੂਜ਼ ਹੋ ਜਾਂਦਾ। ਬਾਕੀ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਆ, ਲੋਕਾਂ ਦੀ ਤਾਂ ਵੀਡੀਓ ਨਹੀਂ ਚੱਲਦੀਆਂ ਹੈਗੀਆਂ, ਲੋਕਾਂ ਦੇ ਤਾਂ ਇੰਸਟਾਗ੍ਰਾਮ ਚੱਲਣੇ ਬੰਦ ਹੋ ਗਏ। ਐਂ ਕਰ, ਤੂੰ ਗੌਰਮੈਂਟ ਨਾਲ ਗੱਲ ਕਰਕੇ ਨਾ ਸਿੱਧੀ ਫਾਈਬਰ ਕੇਬਲ ਆ ਜਿਹੜੀ ਇੰਟਰਨੈਟ ਦੀ, ਉਹ ਅਲੱਗ ਪਵਾ ਲਾ ਆਪਦੀ ਪਰਸਨਲ। ਲੋਕਾਂ ਨੂੰ ਤਾਂ ਇੰਸਟਾਗ੍ਰਾਮ 'ਤੇ ਰੀਲਾਂ ਦੇਖਣੀਆਂ ਔਖੀਆਂ ਹੋਈਆਂ ਪਈਆਂ ਨੇ, ਕਿਤੇ ਇਹ ਨਾ ਹੋਵੇ ਵੀ ਤੂੰ ਥਿਆ ਜੇ ਤੇ ਤੈਨੂੰ ਧਰ ਦਬੋਚਣ ਉਹ।
ਬਣਾਉਣੀ ਹੈ, ਚਾਹੇ ਮੇਕਅਪ ਦੇ ਰਿਲੇਟਡ, ਮੈਂ ਹਰ ਇੱਕ ਆਪਣੀ ਓਨਲੀ ਵਰਕ ਦੇ ਰਿਲੇਟਡ ਸ਼ੇਅਰ ਕਰੂੰਗੀ। ਓਕੇ, ਸੋ ਉਹਨਾਂ ਨੂੰ ਰਿਪਲਾਈ ਇਹੀ ਹੈ ਕਿ ਜਦੋਂ ਆਪਣੇ ਇੱਕ ਕੇ ਸਬਸਕ੍ਰਾਈਬ ਡਨ ਹੋ ਗਏ, ਉਦੋਂ ਹੀ ਫੁੱਲ ਵੀਡੀਓ ਆਪਾਂ ਦੂਸਰੇ ਨਵੇਂ ਚੈਨਲ ਤੇ ਲੈ ਕੇ ਆਵਾਂਗੇ। ਸੋ ਮੈਂ ਇਹ ਨਹੀਂ ਕਹਿੰਦੀ ਉਹਨਾਂ ਟਾਈਮ ਆਪਾਂ ਨਹੀਂ ਚਲਾਵਾਂਗੇ, ਉਹਨਾਂ ਟਾਈਮ ਓਨਲੀ ਤੁਹਾਨੂੰ ਸ਼ਾਰਟ ਵੀਡੀਓ, ਚਾਹੇ ਮੇਰੀ ਤੁਹਾਨੂੰ ਸ਼ਾਰਟ ਵੀਡੀਓ, ਚਾਹੇ ਮੇਰੇ ਓਨਲੀ ਵਰਕ ਦੇ ਰਿਲੇਟਡ ਪਿਕਸ ਹੋ ਗਈਆਂ, ਜਿੱਦਾਂ ਸ਼ਾਰਟ ਵੀਡੀਓ ਜ਼ਰੂਰ ਮਿਲਣਗੀਆਂ। ਸੋ
ਸੁੱਡਲੇ ਡੰਗਰੇ ਗਧੀਏ ਖੋਤੀਏ, ਤੂੰ ਕਹਿ ਵੀ ਉਹਨਾਂ ਨੂੰ ਮੇਰੀ ਰਿਕੁਐਸਟ ਹੈ, ਨਾ ਕਿ ਮੇਰਾ ਰਿਪਲਾਈ ਆ। ਸ਼ਾਰਟ ਵੀਡੀਓ ਤਾਂ ਠੀਕ ਆ, ਤੂੰ ਪਾ ਦਿਆ ਕਰੀਂ। ਆ ਓਵਰ ਐਕਟਿੰਗ ਦੇ ਚੱਕਰ 'ਚ ਤੂੰ ਇੰਗਲਿਸ਼ ਦੀ ਮਾਂ ਭੈਣ ਕਿਉਂ ਇੱਕ ਕੀਤੀ ਆ? ਜਿਹੜੀ ਚੀਜ਼ ਤੈਨੂੰ ਨਹੀਂ ਆਉਂਦੀ ਨਾ, ਉਹ ਤੈਨੂੰ ਨਹੀਂ ਆਉਂਦੀ, ਚਾਹੇ ਤੂੰ ਦਸ ਸਾਲ ਮੱਥਾ ਮਾਰੀ ਜਾ, ਤੈਨੂੰ ਤਾਂ ਵੀ ਨਹੀਂ ਆਉਂਦੀ ਹੈਗੀ। ਇਹ ਤੋਂ ਤਾਂ ਬੈਸਟ ਆ ਵੀ ਤੂੰ ਪੰਜਾਬੀ ਬੋਲ ਲਾ, ਕੋਈ ਦੋ ਸ਼ਬਦ ਲੋਕਾਂ ਦੇ ਪੱਲੇ ਤਾਂ ਪੈ ਜਾ ਕਰਨਗੇ, ਨਾਲੇ ਆਪਦੀ ਬੇਇੱਜ਼ਤੀ ਕਰਾਉਣੀ ਆ, ਨਾਲੇ ਲੋਕਾਂ ਨੂੰ ਸਮਝ ਨਹੀਂ ਆਉਂਦੀ।
ये बड़ी अच्छी बात कही आप।
ਰਿਲੇਟਡ ਤਾਂ ਦੂਸਰਾ ਚੈਨਲ ਮੈਂ ਅਲੱਗ ਤੋਂ ਤਾਂ ਬਣਾਇਆ ਕਿਉਂਕਿ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗੀ ਜਿਹੜਾ ਮੇਰਾ ਇਹ ਵਾਲਾ ਚੈਨਲ ਹੈ, ਹਨਾ। ਇਹਦੇ ਤੇ ਮੈਂ ਓਨਲੀ ਆਪਣੇ ਘਰ ਦੇ ਰਿਲੇਟਡ ਲਾ ਲਓ ਤੁਸੀਂ, ਆਪਣੇ ਰਿਲੇਟਡ ਵੀਡੀਓ ਵਲੌਗਸ ਪਾਉਂਦੀ ਹਾਂ, ਵੀਡੀਓ ਵਲੌਗਸ ਪਾਉਂਦੀ ਹਾਂ। ਤਾਂ ਮੈਂ ਸੋਚਿਆ ਕਿ ਅਲੱਗ ਤੋਂ ਆਪਣਾ ਚੈਨਲ ਬਣਾਇਆ ਜਾਵੇ।
ਨਹੀਂ ਨਹੀਂ, ਬਿਲਕੁਲ ਝੂਠ ਬੋਲਦੀ ਆ। ਇਹਦੇ ਤੇ ਜਿਹੜੇ ਤੂੰ ਬਲੌਗਸ ਪਾਉਣੀ ਆ ਉਹ ਠੀਕ ਆ, ਤੂੰ ਸੱਚੀ ਗੱਲ ਕਿਉਂ ਨਹੀਂ ਦੱਸਦੀ ਹੈਗੀ ਲੋਕਾਂ ਨੂੰ? ਤੂੰ ਸੱਚ ਦੱਸ ਵੀ ਮੈਨੂੰ YouTube ਨੇ ਕਿਹਾ ਗਾ ਭਾਈ ਵੀ ਇੱਧਰ ਤੇਰੇ ਹੰਡਰਡ ਮਿਲੀਅਨ ਹੋਏ ਪਏ ਹੈਗੇ, ਵੀ ਜਦੋਂ ਤੂੰ ਵੀਡੀਓ ਪਾਉਣੀ ਆ, ਤੇਰੀ ਵੀਡੀਓ ਨਾ ਇੱਕ ਮਿੰਟ 'ਚ ਮਿਲੀਅਨ ਕ੍ਰਾਸ ਕਰ ਜਾਂਦੀ ਆ, ਤੇ ਉਧਰ ਮਿਸਟਰ ਬੀਸਟ ਵਰਗਿਆਂ ਨੂੰ ਵੀ ਪਸੀਨੇ ਛੁੱਟੇ ਪਏ ਆ ਵੀ ਇਹ ਚੈਨਲ ਹੈ ਕਿਹਦਾ। ਤਾਂ ਤੈਨੂੰ YouTube ਨੇ ਕਿਹਾ ਵੀ ਇੱਕ ਹੋਰ ਅਕਾਊਂਟ ਬਣਾ, ਵੀ ਸਾਡੇ ਤੋਂ ਨਾ ਇਹ ਅਕਾਊਂਟ ਤੇਰਾ ਸਾਂਭ ਨਹੀਂ ਰਿਹਾ ਹੈਗਾ, ਤੂੰ ਇੱਕ ਅਕਾਊਂਟ ਹੋਰ ਬਣਾ ਤਾਂ ਕਿ ਤੇਰੀ ਆਡੀਅੰਸ ਹੈ ਜਿਹੜੀ ਉਹ ਵੰਡੀ ਜਾਵੇ। ਸੱਚ ਦੱਸਿਆ ਕਰ, ਐਵੇਂ ਝੂਠ ਨਾ ਬੋਲਿਆ ਕਰ। ਕਿਉਂ ਡੰਗਰੇ ਇੱਥੇ ਮੈਂ ਟਾਈਮ ਖਰਾਬ ਕੀਤਾ? ਉਹੇ ਜਿਹੇ ਤੇਰੇ ਸੁੱਡਲ ਸਬਸਕ੍ਰਾਈਬਰ ਨੇ ਜਿਹੜੇ ਤੈਨੂੰ ਪੁੱਛਦੇ ਨੇ। ਡੇਢ ਸੌ ਤਾਂ ਸਾਰੇ ਦਿਨ 'ਚ ਤੈਨੂੰ ਵਿਊ ਆਉਂਦਾ, ਉਹਦੇ 'ਚ ਪੰਜਾਹ ਤਾਂ ਤੈਨੂੰ ਰੋਸਟਰ ਦੇਖ ਲੈਂਦੇ ਆ। ਕਿੱਧਰ ਇੱਥੇ ਤੂੰ ਬੈਠੀ ਵੱਡੀ ਇਨਫਲੂਐਂਸਰ ਵੀ ਮੈਂ ਸੁਸਾਇਟੀ ਨੂੰ ਚੇਂਜ ਕਰਕੇ ਹਟੂੰਗੀ। ਹੁਣ ਦਸ ਮਿੰਟ ਦੀ ਤੇਰੀ ਵੀਡੀਓ ਹੈ, ਇਹਦੇ 'ਚ ਅਠਾਰਾਂ ਸੌ ਤੂੰ ਵਰਡ ਗਲਤ ਬੋਲਤੇ, account, comments, question, can't, vlogs, short.
अरे बहुत मनुष्य लग रहे हो, मत करो, रहने दो, तौबा।
ਤੈਨੂੰ ਤਾਂ ਇਹ ਵੀ ਨਹੀਂ ਕਹਿ ਸਕਦੇ ਵੀ ਬੱਚੋ ਉਹਦੇ ਵਲੌਗ ਦੇਖ ਲਓ, ਤੁਹਾਨੂੰ ਇੰਗਲਿਸ਼ ਵਧੀਆ ਸਿਖਾ ਦੂਗੀ। ਸੁੱਡਲੇ, ਇਹਦੇ ਨਾਲ ਤਾਂ ਮੈਂ ਕਹਿਣੀ ਤੂੰ ਅੱਠਵੀਂ 'ਚ ਐਡਮਿਸ਼ਨ ਹੀ ਦੁਬਾਰਾ ਲੈ ਲਾ, ਚਾਰ ਸਾਲ ਪੜ੍ਹਾਈ ਤੇ ਲਾ ਲਾ, ਘੱਟ ਤੋਂ ਘੱਟ ਕੁਛ ਸਿੱਖ ਤਾਂ ਲਏਂਗੀ। ਐਡੀ ਤੇਰੀ ਕਿਹੜੀ ਅੱਗ ਲੱਗੀ ਹੈ ਵਲੌਗਸ ਬਣਾਉਣ ਦੀ? ਪਹਿਲਾਂ ਕੁਛ ਆਪ ਤਾਂ ਸਿੱਖ ਲੈ, ਫਿਰ ਲੋਕਾਂ ਨੂੰ ਸਿਖਾ ਦੀ। ਐਡੀ ਇਹ ਡੰਗਰ ਜੀ ਓਵਰ ਕੌਨਫੀਡੈਂਟ ਆ ਨਾ ਇਹ, ਇੰਨਾ ਹਜਾ ਲਵਾ ਕੇ ਤਾਂ ਬੰਦਾ ਵੈਸੇ ਹੀ ਹਟ ਜਾਵੇ, ਚੱਲ ਛੱਡ ਯਾਰ, ਹੈ ਨਹੀਂ ਮੇਰੀ ਵੱਸ ਦਾ। ਪਰ ਨਹੀਂ, ਇਹ ਉਦੋਂ ਵੀ ਵੱਧ ਵੱਧ ਕੇ ਕਰਦੀ ਆ।
ਹਾਂ, ਮੈਂ ਇਹ ਨਹੀਂ ਕਹਿੰਦੀ ਵੀਡੀਓਜ਼ ਆਉਣਗੀਆਂ, ਬਟ ਕੰਮ ਦੇ ਰਿਲੇਟਡ ਜ਼ਿਆਦਾ ਆਉਣਗੀਆਂ, ਠੀਕ ਆ? ਤਾਂ ਘਰ ਦੀ ਤੁਸੀਂ ਲਾ ਲਓ ਵੀ ਕਈ ਵਾਰੀ ਛੁੱਟੀ ਹੋਵੇ, ਲਾਸਟ ਸੰਡੇ ਆਪਾਂ ਜ਼ਰੂਰ ਸ਼ੇਅਰ ਕਰਿਆ ਕਰਾਂਗੇ, ਬਟ ਓਨਲੀ ਵਰਕ ਦੇ ਰਿਲੇਟਡ, ਫਿਰ ਜ਼ਿਆਦਾ ਫੋਕਸ ਉਧਰ ਹੋ ਜਾਣਾ ਮੇਰਾ। ਤਾਂ ਉਹਨਾਂ ਟਾਈਮ ਮੇਰੇ ਘਰ ਦੇ ਵਲੌਗਸ ਆਉਣਗੇ, ਚਾਹੇ ਮੇਰੀਆਂ ਵੀਡੀਓਜ਼ ਆਉਣਗੀਆਂ। ਮੈਂ ਇਹ ਨਹੀਂ ਕਹਿੰਦੀ ਨਹੀਂ ਆਉਣਗੀਆਂ, ਆਉਣਗੀਆਂ ਜ਼ਰੂਰ। ਤੇ ਚਾਹੇ ਬੋਬੀ ਸ਼ੂਟ ਕਰੇ, ਚਾਹੇ ਕੋਈ ਵੀ ਫੈਮਿਲੀ ਮੈਂਬਰ ਚਲਾ ਸਕਦੇ ਹਾਂ, ਬਟ
ਓਹੋ, ਆਹ ਤਾਂ ਚੰਗਾ ਹੋ ਗਿਆ ਤੂੰ ਦੱਸਤਾ, ਸਾਨੂੰ ਤਾਂ ਟੈਨਸ਼ਨ ਹੋ ਗਈ ਸੀ। ਮੈਂ ਤਾਂ ਸੋਚਿਆ ਜੇ ਤੂੰ ਵੀਡੀਓ ਹੀ ਪਾਉਣੋਂ ਹਟ ਗਈ ਤਾਂ ਲੋਕ ਤਾਂ ਜਿਉਂਦੇ ਜੀ ਮਰ ਜਾਣਗੇ। ਪਰ ਪਲੀਜ਼ ਰਿਕੁਐਸਟ ਹੈ, ਵਲੌਗਸ ਨਾ ਬੰਦ ਕਰੀਂ। ਆ ਤੇਰੀ ਮੰਮੀ ਨੂੰ ਲਾ ਦਿਆ ਕਰੀਂ ਵਲੌਗਸ ਤੇਰੇ, ਉਹ ਸ਼ੂਟ ਕਰ ਦਿਆ ਕਰੂੰਗੀ।
ਰਿਲੇਟਡ ਵੀ ਜ਼ਰੂਰ ਆਉਣਗੀਆਂ, ਮੈਂ ਇਹ ਨਹੀਂ ਕਹਿੰਦੀ ਨਹੀਂ ਆਉਣਗੀਆਂ। ਤਾਂ ਇਹੀ ਮੇਰਾ ਰੀਜ਼ਨ ਸੀ, ਦੋ ਤਿੰਨ ਦਿਨ ਹੋ ਗਏ ਮੈਂ ਘਰ ਬੈਠੀ ਹਾਂ, ਹਲੇ ਹੋਰ ਦਸ ਪੰਦਰਾਂ ਦਿਨ ਲੱਗ ਜਾਣਗੇ, ਹੌਲੀ ਹੌਲੀ ਕਰਕੇ ਆਪਾਂ ਸਭ ਕੁਝ ਕਰਾਂਗੇ। ਸੋ ਵੱਧ ਤੋਂ ਵੱਧ ਸਪੋਰਟ ਕਰੋ ਜਿਹੜੇ ਆਪਣਾ ਮੇਰੀ ਆਡੀਅੰਸ, ਸਪੋਰਟ ਕਰੋ ਜਿਹੜੇ ਆਪਣਾ ਮੇਰੀ ਆਡੀਅੰਸ ਇੱਧਰ ਦੇਖ ਰਹੀ ਹੈ, ਪਿਆਰ ਕਰਦੀ ਹੈ। ਤਾਂ ਤੁਸੀਂ ਮੇਰੇ ਵਰਕ ਦੇ ਰਿਲੇਟਡ ਵੀ ਵੀਡੀਓ, ਪਹਿਲੀ ਗੱਲ ਤਾਂ ਮੈਨੂੰ ਮੈਂ ਜਾਣਦੀ ਹਾਂ
ਸਪੋਰਟ ਨੂੰ ਕਿ ਤੂੰ ਸਾਡੀ ਬਲੀ ਮੰਗਦੀ ਆ? ਛੱਡ ਦੇ ਭੈਣ ਬਣ ਕੇ, ਬਖਸ਼ ਦੇ ਜਾਨ। ਹੁਣ ਰੋਸਟਰ ਤੈਨੂੰ ਇੰਨੀ ਤਾਂ ਸਪੋਰਟ ਕਰੀ ਜਾਂਦੇ ਆ, ਹੋਰ ਕੀ ਕਰਦੇ ਨੇ ਉਹ? ਤੇ ਰੋਸਟਰਾਂ ਤੋਂ ਬਾਅਦ ਹਰਮਨ ਵਰਗੇ, ਸਤਿਗੁਰ ਵਰਗੇ ਸਾਰੇ ਤੈਨੂੰ ਸਪੋਰਟ ਕਰਨ ਨੂੰ ਹੈਗੇ ਹੀ ਹੈਗੇ। ਉਹਨਾਂ ਤੋਂ ਲੈ ਲੈ ਜਿਹੜੀ ਸਪੋਰਟ ਲੈਣੀ ਹੈਗੀ, ਜੇ ਸਾਡੇ ਰੋਸਟਰਾਂ ਤੋਂ ਕੋਈ ਕਮੀ ਰਹਿ ਗਈ ਤਾਂ।
ਹੇਅਰ ਬਨ ਕਿੱਦਾਂ ਮੈਂ ਕਰਦੀ ਹਾਂ, ਇੱਕ ਆਪਣਾ ਮੇਰੇ ਸੈਲਫ ਦੇ ਰਿਲੇਟਡ ਕੁਝ ਆਪਣਾ ਦੋ ਤਿੰਨ ਦਿਨ ਹੋ ਗਏ ਮੈਂ ਆਪਣਾ ਸੈਲਫ ਸ਼ੇਅਰ ਕਰ ਰਹੀ ਹਾਂ, ਹਨਾ? ਬਟ ਮੈਂ ਹਲੇ ਕਰਨਾ ਨਹੀਂ ਸੀ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ। ਹਲੇ ਹੋਰ ਵੀ ਬਹੁਤ ਹੇਅਰ do ਨੇ ਮੇਰੇ ਸੈਲਫ ਦੇ ਰਿਲੇਟਡ, ਹਲੇ ਤਾਂ ਕੁਝ ਨਹੀਂ, ਉਹ ਤਾਂ
ਪਹਿਲਾਂ ਐਂ ਦੱਸ, ਇਹ ਕਾਰ ਦਾ ਸੈਲਫ ਹੈ ਕਿ ਸਕੂਟੀ ਦਾ ਸੈਲਫ ਹੈ ਜਿਹੜਾ ਤੂੰ ਸ਼ੇਅਰ ਕਰਦੀ ਆ? ਟਲ ਜਾ, ਕਿਉਂ ਜਾਨ ਲੈਣੀ ਕੀਤੀ ਹੈਗੀ? ਛੱਡ ਦੇ ਆਹ ਲੱਛਣ, ਸਿੱਧੇ ਬੰਦਿਆਂ ਵਾਂਗੂ ਬੋਲਣ ਲੱਗ ਜਾ। ਉਹੀ ਡੰਗਰ ਜੀ, ਇੰਗਲਿਸ਼ 'ਚ ਤਾਂ ਐਂ ਗੱਲਾਂ ਕਰਦੀ ਜਿਵੇਂ ਬਰਮਿੰਘਮ ਰਹਿੰਦੀ ਹੁੰਦੀ ਆ। ਬੜਾ ਤੂੰ ਸੋਹੋ ਰੋਡ ਤੇ ਸਲੂਨ ਖੋਲ੍ਹ ਰਹੀ ਆ ਨਾ, ਜਿਹੜਾ ਤੈਨੂੰ ਕੁੜੀਆਂ ਪੁੱਛ ਰਹੀਆਂ ਵੀ ਦੀਦੀ ਬਸ ਤੁਸੀਂ ਦੱਸੋ, ਅਸੀਂ ਨਹੀਂ ਹੋਰ ਕਿਸੇ ਤੋਂ ਪੁੱਛਣਾ। ਸਾਨੂੰ ਪਤਾ ਹੀ ਹੈ ਕਿਹੜਾ ਸਲੂਨ ਹੋਊਗਾ। ਇੱਥੇ ਪਿੰਡ 'ਚ ਖੋਲ੍ਹ ਕੇ ਦੁਕਾਨ ਤੇ ਇੱਥੇ ਲਿਖਿਆ ਹੋਊਗਾ, ਪਿੰਦਰ ਦੀ ਕੁੜੀ ਦਾ ਸਲੂਨ ਇੱਧਰ ਹੈ, ਇੱਥੇ ਆਈਬ੍ਰੋ ਤੀਹ ਰੁਪਏ ਵਿੱਚ ਕੀਤੀ ਜਾਂਦੀ ਹੈ।
ਚਾਹੇ ਆਪਾਂ ਕਿਸੇ ਤੇ ਕਰ ਰਹੇ ਹਾਂ, ਚਾਹੇ ਆਪਣਾ ਸੈਲਫ ਕਰ ਰਹੇ ਹਾਂ, ਉਹ ਆਪਣੇ ਸੈਲਫ ਤੇ ਵੀ ਆਪਾਂ ਨੂੰ ਕ੍ਰਿੰਪਿੰਗ ਵਗੈਰਾ, ਚਾਹੇ ਫੁੱਲ ਸਪਰੇ ਵਗੈਰਾ ਦੀ ਲੋੜ ਹੁੰਦੀ ਆ, ਜੋ ਕਿ ਮੈਂ ਵੈਸੇ ਹੀ ਆਪਣਾ ਬੈਠੀ ਬੈਠੀ ਨੇ ਹੇਅਰ ਸਟਾਈਲ ਸ਼ੇਅਰ ਕਰ ਦਿੱਤਾ, ਹਨਾ? ਤਾਂ ਉਹਦੇ 'ਚ ਮੈਨੂੰ ਬਹੁਤ ਜਣਿਆਂ ਨੇ ਪਿਆਰ ਦਿੱਤਾ। ਸੋ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਮੈਨੂੰ ਇੰਨਾ ਪਿਆਰ ਮਿਲੇਗਾ। Then.
ਆ ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਆ ਕਿਹੜੇ ਜਿਹੜੇ ਤੈਨੂੰ ਐਂ ਪਿਆਰ ਦੇਈ ਜਾਂਦੇ ਆ, ਸਮਝ ਤੋਂ ਬਾਹਰ ਹੈ ਗੱਲ ਯਾਰ। ਉੱਤੋਂ ਇਹ ਵੀ ਉਹੀ ਜਿਹੀ ਆ, ਮਿੰਟ 'ਚ ਹੀ ਪਿਆਰ ਸਮਝ ਲੈਂਦੀ ਆ। ਤੁਸੀਂ ਤਾਂ ਮੈਨੂੰ ਪਿਆਰ ਹੀ ਬਾਹਲਾ ਕਰਦੇ ਹੋ ਕਹਿੰਦੀ। ਹਾਲੇ ਵੀ ਟਲੀ ਨਾ ਹਨਾ, ਇੰਨਾ ਕੁਛ ਕਰ ਕਰਾ ਕੇ ਵੀ ਹਾਲੇ ਤੂੰ ਪਿਆਰ ਪੂਰ ਵਾਲੀਆਂ ਗੱਲਾਂ ਚੋਂ ਬਾਹਰ ਨਾ ਆਈ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਬਾਏ।